Baba Vanga ਦੀ ਡਰਾ ਦੇਣ ਵਾਲੀ ਭਵਿੱਖਬਾਣੀ ਨੇ ਇੱਕ ਵਾਰ ਫਿਰ ਤੋਂ ਕੰਬਾਈ ਦੁਨੀਆ। ਇਸ ਦੌਰਾਨ ਬੁਲਗਾਰੀਆ ਦੀ ਮਸ਼ਹੂਰ ਭਵਿੱਖ ਵਕਤਾ Baba Vanga ਦੀ ਦੋ ਹਜ਼ਾਰ ਪੱਚੀ ਨਾਲ ਜੁੜੀਆਂ ਭਵਿੱਖਬਾਣੀਆਂ ਨੇ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਸੋਚਣ ਤੇ ਮਜਬੂਰ ਕਰ ਦਿੱਤਾ ਹੈ। ਅੱਜਕੱਲ੍ਹ ਕਈ ਲੋਕ ਭਵਿੱਖ ਨੂੰ ਲੈ ਕੇ ਬਹੁਤ ਚਿੰਤਿਤ ਨਜ਼ਰ ਆਉਂਦੇ ਨੇ। ਕਿਤੇ ਨਾ ਕਿਤੇ ਇਹ ਅਹਿਸਾਸ ਹੋ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੱਡਾ ਵਾਪਰ ਸਕਦਾ ਹੈ। ਸਪੇਸ ਵਿਗਿਆਨੀਆਂ ਦੀ ਮੰਨੀਏ, ਮੌਸਮ ਮਾਹਿਰਾਂ ਦੀ ਮੰਨੀਏ ਜਾਂ ਕੁਝ ਰਿਪੋਰਟਾਂ ਦੇ ਅਨੁਸਾਰ ਜੂਨ ਦੋ ਹਜ਼ਾਰ ਪੱਚੀ ਤੋਂ ਬਾਅਦ ਕੁਝ ਅਜਿਹਾ ਵਾਪਰ ਸਕਦਾ ਹੈ ਜੋ ਕਿ ਪੂਰੀ ਦੁਨੀਆ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਸ ਦੌਰਾਨ ਬੁਲਗਾਰੀਆ ਦੇ ਮਸ਼ਹੂਰ ਭਵਿੱਖ ਵਕਤਾ Baba Vanga ਦੀ ਦੋ ਹਜ਼ਾਰ ਪੱਚੀ ਨਾਲ ਕੁਝ ਜੁੜੀਆਂ ਹੋਈਆਂ ਭਵਿੱਖਬਾਣੀਆਂ ਵੀ ਸਾਹਮਣੇ ਆਈਆਂ ਹਨ। Baba Vanga ਦੇ ਹੈਰਾਨ ਕਰ ਦੇਣ ਵਾਲੀਆਂ ਭਵਿੱਖਬਾਣੀਆਂ ਹੁਣ ਤੱਕ ਕਾਫੀ ਸੱਚ ਹੋ ਚੁੱਕੀਆਂ ਹਨ, ਜੋ ਕਿ ਵੱਡੇ ਵਿਸ਼ਵ ਪੱਧਰ ਤੱਕ ਵਾਪਰ ਚੁੱਕੀਆਂ ਹਨ। ਤੁਹਾਨੂੰ ਦੱਸ ਦਈਏ ਕਿ Baba Vanga ਨੇ ਪਹਿਲਾਂ ਵੀ ਕਈ ਵਿਸ਼ਵ ਪੱਧਰੀ ਘਟਨਾਵਾਂ ਦੱਸੀਆਂ ਹਨ ਜੋ ਕਿ ਭਵਿੱਖਬਾਣੀ ਦੇ ਵਿੱਚ ਸੱਚ ਹੋਈਆਂ ਹਨ। ਦੋ ਹਜ਼ਾਰ ਪੱਚੀ ਨੂੰ ਲੈ ਕੇ ਉਹਨਾਂ ਦੀਆਂ ਕੁਝ ਭਵਿੱਖਬਾਣੀਆਂ ਸਾਹਮਣੇ ਆਈਆਂ ਹਨ, ਜਿਵੇਂ ਕਿ ਦੁਨੀਆ ਦੋ ਹਿੱਸਿਆਂ ਦੇ ਵਿੱਚ ਵੰਡ ਜਾਏਗੀ। ਇੱਕ ਹਿੱਸਾ ਟੈਕਨੋਲੋਜੀ ਦੇ ਵਿੱਚ ਡੁੱਬਿਆ ਰਹੇਗਾ ਅਤੇ ਦੂਜਾ ਅਧਿਆਤਮਿਕਤਾ ਦੇ ਵੱਲ ਮੁੜੇਗਾ। ਦੱਖਣੀ ਦੇ ਵੱਲ ਵੱਡਾ ਵਿਸਫੋਟ ਹੋ ਸਕਦਾ ਹੈ, ਜਿਸ ਕਰਕੇ ਧਰਤੀ ਦੇ ਉੱਪਰ ਡਰ ਦਾ ਮਾਹੌਲ ਵੀ ਬਣ ਸਕਦਾ ਹੈ। ਪਾਣੀ ਦੇ ਵਿੱਚ ਜ਼ਹਿਰ ਫੈਲੇਗਾ ਅਤੇ ਨਵੀਆਂ ਬਿਮਾਰੀਆਂ ਜਨਮ ਲੈਣਗੀਆਂ। ਵਿਗਿਆਨੀਆਂ ਨੇ ਪਹਿਲਾਂ ਹੀ ਜਲ ਜਨਤ ਵਾਇਰਸ ਅਤੇ ਫੰਗਸ ਨੂੰ ਲੈ ਕੇ ਚੇਤਾਵਨੀ ਦਿੱਤੀ ਹੈ। ਭਾਰਤ ਪੂਰਬ ਤੋਂ ਲੈ ਕੇ ਅਗਵਾਈ ਕਰੇਗਾ। Baba Vanga ਨੇ ਕਿਹਾ ਸੀ ਕਿ ਪੂਰਬ ਦਾ ਇੱਕ ਦੇਸ਼ ਪੱਛਮ ਦੀਆਂ ਚੁਣੌਤੀਆਂ ਦਾ ਅਧਿਆਤਮਿਕ ਜਵਾਬ ਵੀ ਦੇਵੇਗਾ। ਲੋਕਾਂ ਨੂੰ ਹੁਣ ਕੀ ਕਰਨਾ ਚਾਹੀਦਾ ਹੈ? ਭਵਿੱਖਬਾਣੀਆਂ ਚਾਹੇ ਸੱਚ ਹੋਣ ਜਾਂ ਨਾ ਹੋਣ, ਪਰ ਬਦਲਦੇ ਹਾਲਾਤ, ਮੌਸਮੀ ਸੰਕਟ, ਯੁੱਧ ਅਤੇ ਆਰਥਿਕ ਅਸਥਿਰਤਾ ਸਾਨੂੰ ਸੁਚੇਤ ਕਰਦੀ ਹੈ। ਇਸ ਲਈ ਸਿਰਫ ਬਾਹਰੋਂ ਹੀ ਨਹੀਂ, ਅੰਦਰੋਂ ਵੀ ਮਜ਼ਬੂਤ ਅਤੇ ਜਾਗਰੂਕ ਰਹਿਣਾ ਬਹੁਤ ਜ਼ਰੂਰੀ ਹੈ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲੇ ਖਤਰੇ ਤੋਂ ਅਲਰਟ ਹੋ ਸਕੀਏ।